ਸ਼ਰਮ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ। ਪਰ ਇਹ ਸਮਾਜ ਦਾ ਐਡਾ ਵੱਡਾ ਇੱਕ ਜਿਵੇਂ ਨਸ਼ਾ ਇੱਕ ਕੋਹੜ ਹੈ, ਕਲੰਕ ਹੈ, ਇਹ ਵੀ ਸਾਡੇ ਤੇ ਟੈਂਪੂ ਵਾਲਾ ਵੀ ਬਹੁਤ ਵੱਡਾ ਇੱਕ ਕੋਹੜ ਤੇ ਕਲੰਕ ਬਣਦਾ ਜਾ ਰਿਹਾ। ਪਤਾ ਨਹੀਂ ਕੱਲ ਨੂੰ ਕਿਹਦਾ ਕਿਹਦੀ ਧੀ ਕਿਹਦਾ ਪੁੱਤ ਕੱਲ ਨੂੰ ਕੋਈ ਜੈਂਡਰ ਚੇਂਜ ਕਰਾ ਲੇ, ਕੋਈ ਸਮਲਿੰਗੀ ਵਿਆਹ ਕਰਾ ਲੇ, ਕੋਈ ਟੈਂਪੂ ਬਣ ਜੇ, ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ। ਉਹ ਮੈਂ ਤਾਂ ਭਰਾਵੋ ਸਿੱਖਿਆ ਦੇ ਰਿਹਾ ਵੀ ਆਹ ਗੱਲਾਂ ਦਾ ਸਾਨੂੰ ਖਿਆਲ ਰੱਖਣ ਦੀ ਲੋੜ ਹੈ। ਤੁਸੀਂ ਯਾਰ ਇੱਕ ਵਿਚਾਰਾ ਨੌਜਵਾਨ ਮੁੰਡਾ ਸਤਾਰਾਂ ਅਠਾਰਾਂ ਸਾਲ ਦਾ ਚੱਕ ਕੇ ਯਾਰ ਤੁਸੀਂ ਜੋੜਤੀਆਂ ਗੱਲਾਂ ਤੇ ਉਹ ਵਿਚਾਰੀ ਜ਼ਿੰਦਗੀ, ਉਹ ਕੱਲ ਨੂੰ ਇੰਨਾ ਡਿਪਰੈਸ਼ਨ ਚ ਆਏ ਕੋਈ ਬੱਚਾ ਖੁਦਕੁਸ਼ੀ ਵੀ ਕਰ ਸਕਦਾ ਯਾਰ। ਇਹ ਚੰਗੀਆਂ ਗੱਲਾਂ ਨੇ? ਤੁਹਾਨੂੰ ਮੈਂ ਉਦਾਹਰਨ ਦਿੰਦਾ ਇਹ ਗੱਲ ਦੀ, ਧਿਆਨ ਨਾਲ ਸੁਣ ਲਿਓ, ਇੱਕ ਕਹਾਣੀ ਆ ਸੁਣ ਲਓ। ਜਦੋਂ ਆਦਰੇ ਪੈਂਦੀ ਹੈ ਨਾ ਪ੍ਰਮਾਤਮਾ ਫਿਰ ਪਤਾ ਵੀ ਨਹੀਂ ਲੱਗਣ ਦਿੰਦਾ ਕਿਵੇਂ ਪੈਂਦੀ ਆ। ਇਹ ਸੁਣ ਲਿਓ ਕਹਾਣੀ ਧਿਆਨ ਨਾਲ, ਇਹ ਕਿਸੇ ਨਾਲ ਵੀ ਵਾਪਰ ਸਕਦੀ ਆ। ਇੱਕ ਮੁੰਡਾ ਤੇ ਕੁੜੀ ਗਵਾਂਢੀ ਸੀ ਦੋਨੇ। ਮੁੰਡੇ ਦਾ ਆਮ ਤੌਰ ਤੇ ਕੁੜੀ ਦੇ ਘਰੇ ਆਣਾ ਜਾਣਾ ਲੱਗਿਆ ਰਹਿੰਦਾ ਸੀਗਾ, ਜਾਂਦਾ ਆਉਂਦਾ ਰਹਿੰਦਾ ਸੀ। ਉਹਨੇ ਦੇਖ ਲਿਆ ਵੀ ਕੁੜੀ ਐਸ ਕੁ ਵੇਲੇ ਗੁਸਲਖਾਨੇ 'ਚ ਨਹਾਉਣ ਵੜਦੀ ਹੈ। ਗਵਾਂਢ ਸੀਗਾ, ਕੰਧ ਨਾਲ ਕੰਧ ਸਾਂਝੀ ਸੀ। ਉਹਨੇ ਸਕੀਮ ਬਣਾ ਲਈ ਵੀ ਮੈਂ ਇਸ ਕੁੜੀ ਦੀ ਨਹਾਉਂਦੀ ਦੀ ਵੀਡੀਓ ਬਣਾਉਣੀ ਹੈ ਮੋਬਾਈਲ ਤੇ। ਉਹਨੇ ਜੀ ਇੱਕ ਦਿਨ ਸਕੀਮ ਬਣਾਈ ਤੇ ਗੁਸਲਖਾਨੇ ਦੇ ਨਾਲ ਤਾਹਾਂ ਰੋਸ਼ਨਦਾਨ ਸੀਗਾ ਤੇ ਕੋਠੇ ਕੋਠੇ ਆ ਕੇ ਆਪਦੇ ਕਿਸੇ ਤਰੀਕੇ ਨਾਲ ਉਹਨੇ ਦੇਖਿਆ ਵੀ ਘਰੇ ਘਰੇ ਕੋਈ ਹੈ ਨਹੀਂ, ਤੇ ਉਹਨੇ ਆਪਣਾ ਮੋਬਾਈਲ ਰੋਸ਼ਨਦਾਨ 'ਚ ਰੱਖਤਾ ਗੁਸਲਖਾਨੇ ਦੇ ਤੇ ਕੁੜੀ ਦਾ ਹੀ ਉਹ ਨੰਗੀ ਦੀ ਨਹਾਉਂਦੀ ਦੀ ਵੀਡੀਓ ਬਣਾਉਣ ਲੱਗ ਗਿਆ। ਤੇ ਆਹ ਇੱਕ ਗੱਲ ਦਾ ਜਵਾਬ ਵੀ ਦਿੰਦਾ ਮੈਂ, ਖੜੀ ਸੱਜਣਾ ਮੈਂ ਤੇਰੀ ਗੱਲ ਦਾ ਜਵਾਬ ਦਿੰਦਾ, ਮੈਨੂੰ ਪੂਰੀ ਕਹਾਣੀ ਕਰ ਲੈਣ ਦੇ। ਇੱਕ ਬਾਈ ਕਹਿੰਦਾ ਵੀ ਇਹ ਗੱਲ ਸੋਸ਼ਲ ਮੀਡੀਆ ਤੇ ਤੂੰ ਸ਼ੁਰੂਆਤ ਕੀਤੀ ਆ। ਉਹ ਮੈਂ ਕਿਉਂ ਕੀਤੀ ਉਹ ਵੀ ਤੁਹਾਨੂੰ ਦੱਸੂਗਾ, ਕੋਈ ਗੱਲ ਨਹੀਂ, ਆਹ ਪਹਿਲਾਂ ਮੇਰੀ ਗੱਲ ਕਹਾਣੀ ਸੁਣ ਲਾ। ਤੇ ਚਲੋ ਉਹਨੇ ਕੁਦਰਤੀ ਕੀ ਹੋਇਆ ਕਿ ਉਸ ਦਿਨ ਉਸੇ ਮੁੰਡੇ ਦੀ ਸਕੀ ਭੈਣ, ਤੇ ਸਹੇਲੀਆਂ ਸੀਗੀਆਂ ਗਵਾਂਢ ਗਵਾਂਢੀ ਸੀ ਇੱਕ ਦੂਜੇ ਦੀਆਂ ਕੁੜੀਆਂ, ਉਹ ਮੁੰਡੇ ਦੀ ਭੈਣ ਤੇ ਦੂਜੀ ਉਹਦੀ ਗਵਾਂਢੀਆਂ ਦੀ ਕੁੜੀ। ਉਹ ਮੁੰਡੇ ਦੀ ਭੈਣ ਕੁਦਰਤਨ ਉਸ ਕੁੜੀ ਦੇ ਘਰੇ ਨਹਾਉਣ ਆ ਗਈ। ਰੱਬ ਜਾਣੇ ਉਹਦੇ ਘਰੇ ਪਾਣੀ ਤੱਤਾ ਨਹੀਂ ਹੋਣਾ, ਗੀਜ਼ਰ ਨਹੀਂ ਹੋਣਾ, ਜਾਂ ਕੀ ਕਹਾਣੀ ਸੀ, ਜਾਣੇ ਉਹਦੀ ਕੁੜੀ ਉਸ ਘਰੇ ਉਹਦੀ ਭੈਣ ਨਹਾਉਣ ਆ ਗਈ ਤੇ ਉਹਨੇ ਵੀਡੀਓ ਬਣਾ ਕੇ ਤੇ ਨਾਲ ਦੀ ਨਾਲ ਆਪਦੇ ਸਾਥੀ ਨੂੰ ਭੇਜਤੀ ਤੇ ਉਹਨੇ ਇੱਕ ਮਿੰਟ ਲਾਇਆ ਵਾਇਰਲ ਕਰਤੀ, ਚਲਾਤੀ ਚਾਰ ਚੁਫੇਰੇ। ਜਦੋਂ ਚਾਰ ਚੁਫੇਰੇ ਵੀਡੀਓ ਵਾਇਰਲ ਹੋ ਗਈ, ਉਹਨੇ ਵੀ ਦੇਖੀ, ਉਹਨੂੰ ਵੀ ਦਿਖਾਈ। ਜਦੋਂ ਉਹਨੇ ਦੇਖੀ ਆਪਦੇ ਫੋਨ 'ਚ ਤੋਂ ਬਾਅਦ ਉਹਨੇ ਦੇਖਿਆ ਤਾਂ ਮੇਰੀ ਭੈਣ ਆ ਸਕੀ। ਅਖੀਰ ਉਹਨੂੰ ਖੁਦਕੁਸ਼ੀ ਕਰਨੀ ਪਈ, ਉਹ ਮੁੰਡਾ ਮਰਿਆ। ਕਈ ਵਾਰੀ ਨਾ ਜਿਹੜੀਆਂ ਆਪਾਂ ਗੰਢਾਂ ਹੱਥਾਂ ਨਾਲ ਦਿੰਨੇ ਆ ਨਾ, ਉਹ ਫਿਰ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਤੇ ਮੂੰਹ ਨਾਲ ਵੀ ਖੁੱਲ੍ਹਦੀਆਂ ਨਹੀਂ ਭਰਾਵੋ, ਉਹ ਪਿਚਕ ਜਾਂਦੀਆਂ ਨੇ। ਸੋ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਾ ਬਣਾਓ ਯਾਰ। ਕਹਿ ਦੇਣਾ ਬਹੁਤ ਸੌਖਾ ਹੈ, ਜਿਹਤੇ ਬੀਤਦੀ ਹੈ, ਉਹ ਬੱਚੇ ਦੀ ਮਾਂ ਹੈ, ਉਹ ਬੱਚੇ ਦੀ ਭੈਣ ਆ, ਉਹਦਾ ਪਿਓ ਹੈ, ਉਹਦਾ ਪਰਿਵਾਰ ਆ, ਉਹ ਬੱਚਾ ਹੈ। ਜਿਹਦੇ ਬੱਚੇ ਨੂੰ ਤੁਸੀਂ ਅੱਜ ਚੱਕ ਕੇ ਕਹਿ ਦਿੰਦੇ ਆ ਵੀ ਇਹ ਤਾਂ ਆਏ ਆ ਜੀ, ਇਹ ਤਾਂ ਆਏ ਆ ਜੀ, ਜਾਂ ਉਹਦੀ ਕੋਈ ਵੀਡੀਓ ਤੁਸੀਂ ਵਾਇਰਲ ਕਰ ਦਿੰਦੇ ਹੋ, ਉਹਨਾਂ ਦੇ ਕੀ ਬੀਤਦੀ ਹੋਊ ਯਾਰ? ਇੱਕ ਮਾਂ ਬਾਪ ਤੇ ਕੀ ਬੀਤਦੀ ਹੋਊ, ਇੱਕ ਬੱਚੇ ਦੇ ਕੀ ਬੀਤਦੀ ਹੋਊ, ਜਿਹਨੇ ਸਾਰੀ ਆਪਣੀ ਜ਼ਿੰਦਗੀ ਜਿਉਣੀ ਆ, ਜਿਹਨੂੰ ਤੁਸੀਂ ਅੱਜ ਟੈਂਪੂ ਬਣਾ ਕੇ ਪੇਸ਼ ਕਰਤਾ, ਉਹ ਯਾਰ ਕੱਲ੍ਹ ਨੂੰ ਸਮਾਜ 'ਚ ਕੀ ਮੂੰਹ ਦਿਖਾਊਗਾ, ਵਿਚਰੂਗਾ, ਲੋਕਾਂ ਜਾਊਗਾ, ਲੋਕ ਉਹਨੂੰ ਕਿਹੜੀਆਂ ਨਜ਼ਰਾਂ ਨਾਲ ਦੇਖਣਗੇ ਯਾਰ? ਸੋ ਮੈਂ ਇਸ ਕਰਕੇ ਬੇਨਤੀ ਕਰਦਾ ਵੀ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ, ਇਹ ਮਰਦ ਬੰਦਿਆਂ ਦਾ ਕੰਮ ਨਹੀਂ ਹੁੰਦਾ। ਮਰਦ ਬੰਦਾ ਕਦੇ ਵੀ ਕਿਸੇ ਦੀ ਧੀ ਭੈਣ ਬਾਰੇ, ਕਿਸੇ ਦੇ ਮੁੰਡੇ ਕੁੜੀ ਬਾਰੇ ਮਰਦ ਬੰਦਾ ਨੀਚ ਹਰਕਤ ਨਹੀਂ ਕਰਦਾ ਹੁੰਦਾ। ਜਨਾਨੀਆਂ ਵਾਲੇ ਕੰਮ ਨਾ ਕਰੋ, ਇਹ ਕੰਮ ਚੰਗਾ ਨਹੀਂ ਜਿਹੜਾ ਆਪਾਂ ਕੰਮ ਕਰ ਰਹੇ ਹਾਂ। ਕਿਸੇ ਦੀਆਂ ਕੁੜੀਆਂ ਬੁੜੀਆਂ ਦੀਆਂ ਵੀਡੀਓ ਐਡਿਟ ਕਰਕੇ, ਫੋਟੋਆਂ ਐਡਿਟ ਕਰਕੇ, ਕੋਈ ਹੋਰ ਇਹੋ ਜਿਹਾ ਕਰਕੇ, ਹੁਣ ਤਾਂ ਏ ਆਈ ਦਾ ਜ਼ਮਾਨਾ ਆ ਗਿਆ, ਪਤਾ ਨਹੀਂ ਕੀ ਕੁਛ ਕਰਕੇ ਤੁਸੀਂ ਚਲਾ ਦਿਓਗੇ। ਚੰਗਾ ਨਹੀਂ ਸੱਜਣੋ, ਤੁਹਾਡੇ ਲਈ ਤਮਾਸ਼ਾ ਹੈ, ਹਾਸਾ, ਮਖੌਲ ਹੈ ਦੋ ਘੜੀਆਂ ਦਾ, ਪਰ ਕਿਸੇ ਦੀ ਜ਼ਿੰਦਗੀ ਤੇ ਕੀ ਬੀਤਦੀ ਹੈ ਸੋਚੋ ਯਾਰ। ਇਹ ਨਾ ਕੰਮ ਕਰਿਆ ਕਰੋ ਮੇਰਾ ਵੀਰ। ਸੋ ਅਗਲੀ ਗੱਲ ਆ, ਇੱਕ ਬਾਈ ਕਹਿੰਦਾ ਸੀ ਸ਼ੁਰੂਆਤ ਤੂੰ ਕੀਤੀ ਆ। ਮੈਂ ਪਹਿਲਾਂ ਹੀ ਬੋਲਿਆ ਸੱਜਣਾ, ਸ਼ੁਰੂਆਤ ਮੈਂ ਤਾਂ ਕੀਤੀ ਆ, ਮੈਂ ਨਵੇਂ ਬੱਚਿਆਂ ਦੇ ਵਿੱਚ ਹਾਰਮੋਨ ਚੇਂਜ ਹੁੰਦੇ ਦੇਖ ਰਿਹਾ, ਵੱਡੇ ਵੱਡੇ ਕ੍ਰਿਕਟਰਾਂ ਦੇ, ਵੱਡੇ ਵੱਡੇ ਕਲਾਕਾਰਾਂ ਦੇ, ਫੁੱਟਬਾਲਰਾਂ ਦੇ, ਵੱਡੇ ਵੱਡੇ ਧਨਾਢ ਲੋਕਾਂ ਦੇ, ਵੱਡੇ ਵੱਡੇ ਸਿਆਸਤਦਾਨਾਂ ਦੇ ਜਵਾਕ ਭਰਾਵਾ ਜੈਂਡਰ ਚੇਂਜ ਕਰਾ ਰਹੇ ਆ, ਗੇ ਬਣ ਰਹੇ ਆ, ਟੈਂਪੂ ਬਣ ਰਹੇ ਆ। ਤਾਂ ਮੈਂ ਇਸ ਗੱਲ ਨੂੰ ਪਿੱਟਦਾ, ਉਹ ਮੈਨੂੰ ਸ਼ੌਂਕ ਨਹੀਂ ਇਹ ਗੱਲਾਂ ਦਾ ਕਰਨੀਆਂ। ਮੈਂ ਪਿੱਟਦਾ ਵੀ ਆਪਣੇ ਜਵਾਕਾਂ ਦਾ ਖਿਆਲ ਰੱਖੋ, ਹਰਕਤਾਂ ਤੋਂ ਨੋਟ ਕਰਿਆ ਕਰੋ। ਘਰੇ ਆਏ ਜਵਾਕ ਦਾ, ਕੁੜੀਆਂ ਛੋਟੀਆਂ ਛੋਟੀਆਂ ਬੱਚੀਆਂ ਸਕੂਲਾਂ 'ਚ ਪੜ੍ਹਦੀਆਂ ਨੇ, ਸਕੂਲ ਵੈਨ ਦੇ ਵਿੱਚ ਉਹਨਾਂ ਕੋਈ ਸ਼ੋਸ਼ਣ ਤਾਂ ਨਹੀਂ ਕਰਦਾ ਡਰਾਈਵਰ।